ਇੱਧਰ ਵੀਰ ਜੀ 60,000 ਦੇ ਕਰੀਬ ਠੇਕਾ ਜੇ, ਪੈਲੀ ਪੈਲੀ ਦਾ ਵਾ, ਕਿਵੇਂ ਕੋਈ 50,000 ਦੀ ਵੀ ਹੈਗੀ ਆ।
ਠੀਕ ਹੈ।
ਕੋਈ ਟਰਾਲੀ ਦੇ ਇੱਥੋਂ ਜੈਕ ਚੁੱਕ ਦਈਦਾ ਇਹਦੇ ਉੱਪਰ।
ਅੱਛਾ।
ਤੇ ਤੂੜੀ ਜਿੱਦਾਂ 1 ਮਿੰਟ 'ਚ ਗੱਲ ਕਰਦਿਆਂ ਕਰਦਿਆਂ ਇੰਨੇ 'ਚ ਟਰਾਲੀ ਥੱਲੇ ਅੰਦਰ ਸੇਫ।
ਤੁਸੀਂ ਮਾਲਵਾ ਵੀ ਦੇਖ ਲਿਆ, ਦੁਆਬਾ ਵੀ ਦੇਖ ਲਿਆ, ਤੇ ਅੱਜ ਆਪਾਂ ਆਏ ਆ ਮਾਝੇ 'ਚ, ਤੇ ਮਾਝੇ 'ਚ ਆਏ ਆ ਬਾਈ ਜਗਰੂਪ ਕੋਲੇ। ਬਾਈ ਜਗਰੂਪ, ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਆ ਬਾਈ, ਸਿਹਤਾਂ ਠੀਕ ਆ?
ਵਧੀਆ ਵੀਰ ਜੀ, ਸਭ ਆਨੰਦ ਵੱਜੇ, ਤੁਸੀਂ ਸੁਣਾਓ?
ਠੀਕ ਆ ਬਾਈ। ਤੇ ਬਾਈ ਪਹਿਲਾਂ ਤਾਂ ਇਹ ਦੱਸੋ ਵੀ ਤੁਸੀਂ ਇਹ ਡੇਰਾ ਕਹਿੰਦੇ ਆ ਕਿ ਹਵੇਲੀ ਕਹਿੰਦੇ ਆ, ਕੀ ਕਹਿੰਦੇ ਜਿਹੜਾ ਸਿਸਟਮ ਪਾਇਆ ਖੇਤਾਂ 'ਚ ਬਾਈ?
ਨਹੀਂ, ਆਂਦੇ ਤੇ ਇੱਧਰ ਵੈਸੇ ਡੇਰਾ ਹੀ ਆ, ਪਰ ਅਸੀਂ ਆਪਣੇ ਵੱਲੋਂ ਮਤਲਬ ਫਾਰਮ ਹਾਊਸ ਜਿਹਾ ਬਣਾਇਆ।
ਠੀਕ ਆ। ਫਾਰਮ ਹਾਊਸ ਹੀ ਬਣਾਇਆ ਹੋਇਆ,
ਹਾਂਜੀ ਹਾਂਜੀ, ਆਪਣੇ ਜਾਨਵਰਾਂ ਜਨੂਰ ਰੱਖਣ ਲਈ। ਆਪਣਾ ਘਰ ਤੇ ਪਿੰਡ 'ਚ ਆ, ਇਹ ਉੱਦਾਂ ਹੀ ਪਿੰਡ ਦੇ ਬਾਹਰ-ਬਾਹਰ ਫਾਰਮ ਹਾਊਸ ਜਿਹਾ ਹੀ ਬਣਾਇਆ ਵਾ।
ਫਾਰਮ ਹਾਊਸ ਬਣਾਇਆ।
ਹਾਂਜੀ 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 ਹਾਂਜੀ, ਰਿਲੈਕਸ ਹੋਈਦਾ ਇੱਥੇ ਬਹਿ ਰਹੀਦਾ ਛਾਵੇਂ ਆ ਕੇ ਰੁੱਖਾਂ ਦੀ ਆਰਾਮ ਨਾਲ ਚਲੋ।
ਇੱਥੇ ਆ ਕੇ ਸਕੂਨ ਮਿਲਦਾ ਨਾ ਬਾਈ? ਠੀਕ ਆ। ਜਾਨਵਰ ਵੀ ਰੱਖੇ ਆ ਬਾਈ?
ਹਾਂਜੀ ਹਾਂਜੀ, ਇੱਕ ਦੋ ਦੋ ਸਾਰੇ ਰੱਖੇ ਸ਼ੌਂਕ ਨਾਲ ਮਤਲਬ।
ਠੀਕ ਆ, ਸ਼ੌਂਕ ਵਾਸਤੇ ਹੀ ਆ ਵੀ ਕੋਈ ਤਾਂ ਨਹੀਂ ਕਰਦੇ ਗੇ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਉਹ ਨਹੀਂ ਸਾਡਾ ਮੈਟਰ, ਮਤਲਬ ਇਹ ਸ਼ੌਂਕ ਨਾਲ ਹੀ ਰੱਖੇ।
ਠੀਕ ਆ।
ਪਹਿਲਾਂ ਆਮ ਘੋੜੀਆਂ ਲਿਆਂਦੀਆਂ, ਹੁਣ ਇਹ ਲੈ ਆਂਦੀਆਂ।
ਹੂੰ
ਇਹ ਹਾਥੀ ਘੋੜੇ ਦੀ ਬੱਚੀ ਆ, ਇਹ ਸੁਲਤਾਨ ਘੋੜੇ ਦੀ ਬੱਚੀ ਆ।
ਹੂੰ।
ਇਹ ਅਜੇ ਛੋਟੀ ਆ, ਦੁੱਧ ਆਂਦੀ ਆ, ਖੀਰੀ ਵਛੇਰੀ ਆ ਅਜੇ, ਮਤਲਬ ਚਵੀਆਂ।
ਠੀਕ ਆ, ਸੁਲਤਾਨ ਦੀ ਹੈ। ਹੂੰ। ਠੀਕ ਆ। ਤੇ ਕਰਦੇ ਆ ਰਾਈਡ ਰੂਡ ਕਿ ਹਜੇ ਨਹੀਂ?
ਨਹੀਂ ਅਜੇ ਵੀ ਜੀ ਇਹ ਬੱਚੀ ਛੋਟੀ ਆ ਤੇ ਉਹ ਪ੍ਰੈਗਨੈਂਟ ਆ।
ਅੱਛਾ, ਤੇ ਇੱਧਰ ਉਹ ਪ੍ਰੈਗਨੈਂਟ ਆ।
ਹਾਂ, ਉਹ ਤੇ ਤਾਂ ਨਹੀਂ ਅਜੇ ਕਰਦੇ, ਉੱਦਾਂ ਸਵਾਰੀ ਕਰਾ ਲੈਂਦੀ ਆ।
ਠੀਕ ਆ। ਮੱਝਾਂ ਵੀ ਰੱਖੀਆਂ ਫਿਰ?
ਹਾਂਜੀ, ਆਪਣੇ ਦੁੱਧ ਦੱਧ ਲਈ ਰੱਖੀਆਂ ਪੰਜ ਚਾਰ ਮੱਝਾਂ।
ਇੱਕ ਬਾਈ ਮੈਂ ਉਹ ਦੇਖਿਆ ਸੀ ਪਿੱਛੋਂ ਜਦੋਂ ਐਂਟਰ ਹੋਏ ਆ, ਤੇ ਜਿਹੜੇ ਉੱਪਰ ਬਾਈ ਸੰਦ ਤਾਂ ਠੱਲੀ ਬੈਠੇ ਆ ਤੁਸੀਂ ਕੋਠੇ ਤੇ।
ਹਾਂਜੀ ਹਾਂਜੀ। ਉਹ ਵੀਰ ਜੀ ਬਣਾਇਆ ਹੀ ਇਸ ਮੈਟਰ ਤੇ ਹੀ ਵੀ ਰੰਪ ਬਣਾਇਆ ਹੋਇਆ ਨਾ, ਵੇਖੋ ਅੱਗੇ ਵੀ ਤੂੜੀ ਜਿਹੜੀ ਆ ਉੱਤੋਂ ਦੀ ਆਪਾਂ ਸਟੋਰ ਕਰਦੇ ਆ।
ਹੂੰ। ਠੀਕ ਆ।
ਇਹ ਮਤਲਬ ਸਟੋਰ ਕਰਨ ਲਈ ਤੂੜੀ ਆਪਾਂ ਸ਼ੈੱਡ ਬਣਾਈ ਆ। ਇਹ 25 ਫੁੱਟ ਦੀ ਹਾਈਟ ਰੱਖੀ ਆ ਤੇ ਇਧਰੋਂ ਰੰਪ ਚਾੜਿਆ ਟਰਾਲੀ ਟਰੈਕਟਰ ਨਾ ਸਾਡੇ।
ਉੱਪਰ ਦੀ ਕਰਦੇ ਆ ਸਟੋਰ?
ਹਾਂ, ਉੱਪਰ ਜਾ ਕੇ ਨਾ ਟਰੈਕਟਰ ਟਰਾਲੀ ਤੇ ਉੱਪਰੋਂ ਜੈਕ ਚੁੱਕ ਕੇ ਤੇ ਉਹ ਸਾਰੀ ਤੂੜੀ ਅੰਦਰ ਚੱਲ ਜਾਂਦੀ ਆ।
ਹੂੰ। ਅੱਛਾ, ਉੱਪਰ ਛੱਡਿਆ ਹੋਇਆ।
ਹਾਂਜੀ ਹਾਂਜੀ, ਉਹ ਲੇਬਰ ਦਾ ਤੁਹਾਨੂੰ ਪਤਾ, ਲੇਬਰ ਅੱਜ ਕੱਲ੍ਹ ਮਿਲਦੀ ਨਹੀਂ ਆ।
ਅੱਛਾ, ਠੀਕ ਹੈ। ਲੈ ਵੀ ਆਹ ਨਵੀਂ ਤਕਨੀਕ ਆ ਬਾਈ ਕਹਿੰਦਾ, ਮੈਂ ਤਾਂ ਵੈਸੇ ਸੋਚਿਆ ਸੀਗਾ ਵੀ ਥੱਲੇ ਚੱਲ ਤੂੜੀ ਕਰ ਦਿੰਨੇ ਆ ਤੇ ਉੱਪਰ ਦੀ ਤੁਸੀਂ ਉੱਥੇ ਸੰਦ ਠੱਲਣ ਵਾਸਤੇ ਸਪੈਸ਼ਲ।
ਨਹੀਂ ਨਹੀਂ, ਅਸਲ 'ਚ ਅਸੀਂ ਇਹੋ ਮੈਟਰ ਤੇ ਬਣਾਇਆ ਵੀ ਇਹ ਉੱਪਰੋਂ ਦੀ ਤੂੜੀ ਆਪਾਂ ਸਟੋਰ ਕਰਨ ਲਈ ਬਣਾਈ ਆ ਇਹ।
ਠੀਕ ਆ।
ਹਾਂ, ਆ ਜਾਓ।
ਤੇ ਆਪਾਂ ਚੱਲ ਗਏ ਬਾਈ ਉੱਪਰ ਵੀ। ਅੱਛਾ, ਇੱਧਰ ਜਾਨਵਰ ਵੀ ਰੱਖੇ ਬਾਈ, ਕੁੱਕੜ। ਬਾਈ ਕਿੰਨੀ ਖੇਤੀ ਕਿੰਨੀ ਕਰਦੇ ਆ ਬਾਈ?
ਆਪਣੀ 20 ਕਿੱਲਿਆਂ ਦੀ ਵੀਰ ਜੀ ਖੇਤੀ ਜੋ।
20 ਕਿੱਲਿਆਂ ਦੀ ਖੇਤੀ ਆ।
ਹਾਂਜੀ ਹਾਂਜੀ।
ਇੱਥੇ ਹੀ ਆ ਸਾਰੀ ਬਾਈ ਨਾਲ?
ਹਾਂ, ਬਸ ਥੋੜੀ ਦੂਰ ਦੂਰ ਆ ਥੋੜੀ ਜਿਹੀ, ਤੇ ਬਾਕੀ ਆ ਨਾਲ ਨਾਲ ਹੀ ਚਾਰ ਚੁਫੇਰੇ ਇਹਦੇ ਸ਼ਾਇਦ।
ਠੀਕ ਹੈ। ਕੀ ਬਾਈ ਜ਼ਿਆਦਾ ਹੁਣ ਝੋਨਾ ਹੀ ਆ ਮੈਂ ਤਾਂ ਹਨਾ ਲੱਗਦਾ, ਵਾਹਣ ਵਧੀਆ ਨਾ।
ਹਾਂਜੀ ਹਾਂਜੀ, ਝੋਨਾ ਹੀ ਝੋਨਾ ਵੀ। ਹਾਂ, ਬਸ ਆਹ ਮੱਕੀ ਲਾਈ 2 ਕੁ ਕਿੱਲੇ ਬਸ, ਉਹ ਚਾਰ ਪਾ ਕੇ ਤੇ ਚਲੋ ਉਹ ਵੀ ਬਾਅਦ ਝੋਨਾ ਲਾ ਦੇਣਾ ਏ।
ਹੂੰ। ਕੀ ਠੇਕਾ ਕਿੰਨਾ ਬਾਈ ਜੇ ਗੱਲ ਕਰਕੇ ਤਾਂ?
ਇੱਧਰ ਵੀਰ ਜੀ 60,000 ਦੇ ਕਰੀਬ ਠੇਕਾ ਜੇ, ਪੈਲੀ ਪੈਲੀ ਦਾ ਵਾ, ਕਿਵੇਂ ਕੋਈ 50,000 ਦੀ ਵੀ ਹੈਗੀ ਆ, ਕੋਈ 70 ਨੂੰ ਵੀ ਹੈਗੀ ਆ, ਬਟ ਕੁੱਲ ਮਿਲਾ ਕੇ 60 ਕੁ ਦੇ ਏੜ ਗੇੜ।
ਹੂੰ ਹੂੰ। ਠੀਕ ਹੈ। ਹੂੰ। 60 ਦੇ ਇਰਦ ਗਿਰਦ।
ਹਾਂਜੀ ਹਾਂਜੀ ਹਾਂਜੀ
ਇਹ ਦਰਿਆ ਹੀ ਆ ਰਾਵੀ ਵਾਲਾ ਜਿਹੜਾ ਪਰਾਂ ਰਹਿ ਗਿਆ ਸਾਰਾ ਏਰੀਆ?
ਹਾਂਜੀ, ਇਹ ਮਤਲਬ ਦਰਿਆਈ ਏਰੀਆ, ਬਾਰਡਰ ਏਰੀਆ ਦੋਨੋਂ ਹੀ ਆ ਕਿ।
ਦੋਨੇ ਆ ਗਿਆ।
ਹਾਂਜੀ ਹਾਂਜੀ।
ਠੀਕ ਆ। ਪਾਣੀ ਬਾਈ ਕਿੰਨੇ ਕੁ ਲੈਵਲ ਤੇ ਉੱਤੇ?
ਨਹੀਂ, ਪਾਣੀ ਉੱਪਰ ਆ ਵੀਰ ਜੀ, ਪਾਣੀ ਸਾਡਾ 15-20 ਫੁੱਟ ਤੇ ਪਾਣੀ ਆ। ਪਾਣੀ ਤੇ ਕਈ ਵਾਰ ਜੇ ਆ ਜੇ ਨਾ, ਮਤਲਬ ਡਰੈਨ ਉੱਪਰ ਆ ਜੇ ਤੇ ਆਪੇ ਬੋਰ ਕੱਢੀ ਜਾਂਦੇ ਆ।
ਮੋਟਰ। ਹੂੰ। ਅੱਛਾ, ਉਹ ਜਿਵੇਂ ਵੀਡੀਓ ਵੇਖਦੇ ਹੁੰਦੇ ਆਪਾਂ ਦਰਸ਼ਕੋ ਵੀ ਆਪੇ ਪਾਣੀ ਚੱਲੀ ਜਾਂਦਾ ਕਹਿ ਦਿੰਦੇ ਆ, ਉਹ ਐਂ ਚੱਲਦਾ ਵੀ ਥੱਲੋਂ ਪ੍ਰੈਸ਼ਰ ਬਣਨ ਲੱਗ ਜਾਂਦਾ।
ਹਾਂਜੀ ਹਾਂਜੀ, ਆਹੋ, ਆ ਚੱਲ ਜਾਂਦਾ ਜਦੋਂ ਪਾਣੀ ਉੱਪਰ ਆ ਜਾਂਦਾ ਨਾ ਤੇ ਫਿਰ ਆਪੇ ਕਈ ਬੋਰ ਚੱਲ।
ਹੂੰ। ਫੇਰ ਆਪੇ ਚੱਲਣ ਲੱਗ ਜਾਂਦਾ।
ਹਾਂਜੀ ਹਾਂਜੀ, ਮਤਲਬ ਲੇਵਲ ਉੱਪਰ ਆ ਪਾਣੀ ਦਾ।
ਠੀਕ ਆ, ਠੀਕ ਆ। ਜ਼ਮੀਨਾਂ ਦਾ ਬਾਈ ਹੁਣ ਕੋਈ ਵੈਸੇ ਤਾਂ ਮੈਨੂੰ ਲੱਗਦਾ ਇੱਧਰ ਵੇਚਦਾ ਹੀ ਨਹੀਂ ਹੋਣਾ ਤੁਹਾਡੇ ਕੀ, ਹਨਾ?
ਨਹੀਂ ਨਹੀਂ, ਮਤਲਬ ਬਹੁਤ ਰੇਟ ਹੋ ਗਏ ਹੁਣ, ਤਕਰੀਬਨ ਉਪਜਾਊ ਜ਼ਮੀਨ ਹੈ ਸਾਰੀ ਤੇ ਘੱਟ ਹੀ ਇੱਥੇ ਸੇਲ ਸਾਲ ਘੱਟ ਹੀ ਹੁਣ।
ਹੂੰ ਹੂੰ ਫੈਕਟਰੀਆਂ ਬਹੁਤ ਘੱਟ ਆ ਇੱਧਰ ਹਨਾ, ਉਨੇ ਹੈ ਨਹੀਂ ਹਨਾ।
ਹਾਂ, ਬਿਲਕੁਲ ਹੈ ਹੀ ਨਹੀਂ, ਹੈ ਹੀ ਨਹੀਂ।
ਵਧੀਆ ਗੱਲ ਆ ਬਾਈ, ਕਿਉਂਕਿ ਉੱਧਰ ਵੇਖ ਗਏ ਤਾਂ ਆਪਾਂ ਲੁਧਿਆਣਾ ਸਾਈਡ ਵੇਖ ਗਏ ਤਾਂ ਹੁਸ਼ਿਆਰਪੁਰ ਸਾਈਡ ਫੈਕਟਰੀਆਂ ਬਹੁਤ ਹੋ ਗਈਆਂ ਨਾ।
ਹਾਂਜੀ ਹਾਂਜੀ। ਨਹੀਂ ਨਹੀਂ, ਇਹ ਇੰਡਸਟਰੀ ਏਰੀਆ ਨਹੀਂ, ਇਹ ਬਿਲਕੁਲ ਪਲੇਨ ਹੈ। ਇੱਥੋਂ ਵੇਖੋ ਨਾ 20-25 ਕਿਲੋਮੀਟਰ ਤੱਕ ਪਲੇਨ ਹੀ ਪਲੇਨ ਆ, ਬਸ ਘਰ ਹੀ ਆ, ਰਿਹਾਇਸ਼ਾਂ ਨੇ।
ਕਿਤੇ ਕੁਛ ਨਹੀਂ ਗਾ, ਢਾਣੀਆਂ 'ਚ ਜ਼ਿਆਦਾ ਬੈਠੇ ਨਾ ਲੋਕ।
ਹਾਂਜੀ ਹਾਂਜੀ, ਪਿੰਡਾਂ 'ਚ ਹੀ ਬਸ।
ਵਧੀਆ ਗੱਲ ਆ ਬਾਈ, ਸਾਹ ਵੀ ਸੌਖਾ ਹੁੰਦਾ ਨਾ। ਅੱਛਾ, ਇੱਥੋਂ ਹੀ ਤੂੜੀ ਪਾ ਦਿੰਦੇ ਆ।
ਹਾਂਜੀ ਹਾਂਜੀ ਵੀਰ ਜੀ, ਇੱਥੋਂ ਲਿਆ ਕੇ ਨਾ ਟਰਾਲੀ ਦੇ ਇੱਥੋਂ ਜੈਕ ਚੁੱਕ ਦਈਦਾ ਇਹਦੇ ਉੱਪਰ ਤੇ ਤੂੜੀ ਜਿੱਦਾਂ 1 ਮਿੰਟ 'ਚ ਗੱਲ ਕਰਦਿਆਂ ਕਰਦਿਆਂ ਇੰਨੇ 'ਚ ਟਰਾਲੀ ਥੱਲੇ ਅੰਦਰ ਸੇਫ, ਬਸ ਸਾਂਭੀ ਗਏ।
ਅੱਛਾ, ਵਧੀਆ ਚੀਜ਼ ਹੈ। ਇਹ ਦਿਮਾਗ 'ਚ ਕਿਵੇਂ ਆਇਆ ਫਿਰ? ਆਹ ਵੇਖ ਲਓ ਬਈ ਇੱਧਰ।
ਇਹ ਬਸ ਇਦਾਂ ਹੀ ਬਚਪਨ ਤੋਂ ਹੀ ਵੀ ਆਪਾਂ ਤੂੜੀ ਦਾ ਕੰਮ ਸਟਾਰਟਿੰਗ ਤੋਂ ਕਰਦੇ ਹਾਂ ਤੇ ਫਿਰ ਅਸੀਂ ਉਦਾਂ ਦਾ ਹੀ ਜੁਗਾੜ ਤਿਆਰ ਕਰ ਲਿਆ ਵੀ ਮਿਹਨਤ ਤੁਹਾਨੂੰ ਪਤਾ ਅੱਜ ਕੱਲ੍ਹ ਲੇਬਰ ਮਿਲਦੀ ਨਹੀਂ।
ਠੀਕ ਹੈ, ਲੇਬਰ ਮਿਲਦੀ ਨਹੀਂ। ਹਾਂ, ਅੱਛਾ, ਤੁਸੀਂ ਤਾਂ ਇਹ ਚੀਜ਼ ਨੂੰ ਸੋਚਦੇ ਕੀਤਾ ਨਾ।
ਹਾਂਜੀ ਹਾਂਜੀ ਹਾਂਜੀ।
ਸਾਡੇ ਤਾਂ ਹੁਣ ਜ਼ਿਆਦਾਤਰ ਉਧਰ ਐਂ ਕਰਦੇ ਆ ਫਰੀਦਕੋਟ ਏਰੀਆ 'ਚ ਕਈ, ਉਹ ਸ਼ੌਂਕ ਵਾਸਤੇ ਕਹਿੰਦੇ ਉੱਤੇ ਠੱਲਣੀ ਆ ਗੱਡੀ ਲਿਆ ਕੇ ਟਰੈਕਟਰ।
ਨਹੀਂ ਨਹੀਂ, ਸ਼ੌਂਕ ਨਾਲੇ ਸ਼ੌਂਕ ਦਾ ਵੀ ਤੇ ਨਾਲ ਆਪਣਾ ਬਿਜ਼ਨਸ ਵੀ, ਦੋਵੇਂ ਦੋਵੇਂ ਕੰਮ।
ਸ਼ੌਂਕ ਦਾ ਵੀ ਆ ਪਰ ਬਿਜ਼ਨਸ ਸਹੀ ਆ। ਪਰ ਮੇਨ ਕਾਰਨ ਇਹ ਆ ਬਾਈ ਕਹਿੰਦਾ ਵੀ ਤੂੜੀ ਉੱਤੋਂ ਦੀ ਪੈ ਜਾਂਦੀ ਆ ਬੈਕ ਕਰਕੇ ਤੇ ਬਸ ਲੋੜ ਨਹੀਂ, ਥੱਲੋਂ ਬੰਦ ਕਰ ਦੋ।
ਹਾਂਜੀ ਹਾਂਜੀ ਹਾਂਜੀ। ਆਹ 200-250 ਟਰਾਲੀ ਸਾਰੀ ਇਹ ਅੰਦਰ ਇਦਾਂ ਹੀ ਲਾਤੀ ਆ ਵੀ ਉੱਤੋਂ ਦੀ ਆ ਕੇ ਤੇ ਡਰਾਈਵਰ ਹੀ ਸੁੱਟੀ ਜਾਂਦੇ ਸੀਗੇ ਤੇ ਮਤਲਬ ਕੋਈ ਘੱਟੇ ਘੁੱਟੇ ਲੇਬਰ ਦਾ ਕੰਮ ਖਤਮ ਸੀਗਾ ਤੇ ਮਤਲਬ ਨਾਲੋਂ ਨਾਲ ਸਾਂਭੀ ਜਾਂਦੀ ਹੈ।
ਠੀਕ ਆ, ਲੇਬਰ ਖਤਮ ਹੋ ਗਈ, ਲੋੜ ਹੀ ਨਹੀਂ ਪੈਂਦੀ। ਠੀਕ ਆ ਬਾਈ, ਨਹੀਂ ਵਧੀਆ ਗੱਲ ਆ ਬਾਈ। ਬਾਕੀ ਐਂ ਬਾਈ ਖੁੱਲ੍ਹਾ ਹਨਾ, ਇੱਥੇ ਆਪਦਾ ਬਹਿ ਜਾਓ, ਆਪਦਾ ਰਾਤ ਨੂੰ ਇੱਥੇ ਬਹਿਣਾ ਹਨਾ, ਇੰਜੋਇਮੈਂਟ ਹੁੰਦਾ।
ਹਾਂਜੀ, ਏਰੀਆ ਖੁੱਲ੍ਹਾ ਹੋਣ ਕਰਕੇ। ਹਾਂ, ਨਹੀਂ, ਇੰਜੋਇਮੈਂਟ ਹੁੰਦਾ ਇੱਥੇ ਪੂਰਾ ਕੇ।
ਹਾਂ, ਖੁੱਲ੍ਹਾ ਏਰੀਆ ਵੇਖ ਲਓ ਬਾਈ, ਬਹੁਤ ਏਰੀਆ ਹਨਾ ਜਿੱਥੇ ਤੇ ਭਾਵੇਂ ਪਾਰਟੀ ਫੁੱਲ ਕਰ ਲਓ ਆਪਦਾ।
ਹਾਂ ਹਾਂ। ਹਾਂਜੀ ਹਾਂਜੀ, ਨਹੀਂ ਪਤੀਲੀ ਚੜੀ ਰਹਿੰਦੀ ਉਹ ਵੇਖੋ
ਅੱਛਾ, ਠੀਕ ਆ। ਲੈ ਵੀ ਖਾਣ ਪੀਣ ਦੇ ਸ਼ੌਕੀਨ ਆ ਬਾਈ ਹਨਾ, ਤੇ ਜ਼ਿੰਦਗੀ ਦਾ ਇੰਜੋਏ ਕਰਦੇ ਹਨਾ ਬਾਈ।
ਬਸ ਇੰਜੋਇਮੈਂਟ ਪੂਰਾ ਕਰੀਦਾ ਵੀਰ ਜੀ। ਨਹੀਂ, ਪੂਰਾ ਵੀਰ ਜੀ ਪੂਰਾ।
ਤੇ ਬਾਹਰ ਬੂਰ ਦਾ ਬਾਈ ਕਦੇ ਗਏ ਨਹੀਂ, ਚੱਕਰ ਸੋਚਿਆ ਵੀ ਨਹੀਂ?
ਨਹੀਂ, ਬ੍ਰਦਰ ਬਾਹਰ ਜੇ ਸਾਡਾ।
ਅੱਛਾ, ਬ੍ਰਦਰ ਬਾਹਰ ਆ, ਕਿੱਥੇ?
ਹਾਂ, ਉਹ ਮਸਕਟ ਜੇ।
ਮਸਕਟ ਹੈ। ਠੀਕ ਹੈ, ਠੀਕ ਹੈ, ਕਾਫੀ ਟਾਈਮ ਤੋਂ।
ਹਾਂ, ਟਰਾਲਾ ਡਰਾਈਵਰ ਆ, ਕਾਫੀ ਟਾਈਮ ਤੋਂ ਬਾਹਰ ਹੀ ਆ, ਬਟ ਇਹ ਅਸੀਂ ਆਪਣੇ ਸ਼ੌਂਕ ਲਈ ਇੱਥੇ ਕੀਤਾ ਜੋ।
ਠੀਕ ਹੈ। ਨਹੀਂ ਨਹੀਂ, ਵਧੀਆ ਗੱਲ ਆ ਬਈ, ਪੰਜਾਬ 'ਚ ਰਹਿ ਕੇ ਹਨਾ, ਪੰਜਾਬ ਨਾਲ ਦੀ ਸਰਦਾਰੀ ਦਾ ਕਿਤੇ ਨਹੀਂ।
ਹਾਂਜੀ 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 ਹਾਂਜੀ।
ਚਲੋ ਤੇ ਕੋਸ਼ਿਸ਼ ਹੈ ਹਨਾ।
ਹਾਂ, ਬਾਕੀ ਅਸੀਂ ਆਹ ਵੇਖੋ ਜਿੰਮ ਬਣਾਇਆ ਵਾ, ਨਸ਼ਿਆਂ ਤੋਂ ਦੂਰ, ਕੋਈ ਸਾਡਾ ਨਸ਼ਾ ਨੁਸ਼ੇ ਵੱਲ ਧਿਆਨ ਨਹੀਂ।
ਅੱਛਾ, ਅੰਦਰ ਠੀਕ ਹੈ।
ਮੁੰਡਿਆਂ ਨੂੰ ਪਿੰਡ ਦਿਆਂ ਨੂੰ ਕਹੀਦਾ ਫ੍ਰੀ ਲਾਓ ਜਿੰਮ ਜਿੰਨਾ ਲਾਉਣਾ, ਮਤਲਬ ਆਹ ਚਿਕਨ ਖਾਈਦਾ ਤੇ ਮਿਹਨਤ ਲਾਈਦੀ, ਆਪਣਾ ਇੰਜੋਇਮੈਂਟ ਲਈ ਰੱਖਿਆ ਹੋਇਆ ਜਿੰਮ ਇੰਨਾ ਛੋਟਾ ਜਿਹਾ ਮਤਲਬ।
ਚਿਕਨ ਚੁਕਨ ਆਪਦਾ ਖਾਈ ਜਾਈਦਾ ਬਣਾ ਕੇ, ਹੈਂ, ਮਿਹਨਤ ਲਾਈਦੀ ਹੈ। ਲੈ ਵੀ ਬਾਈ ਕਹਿੰਦਾ 1% ਦਾ ਵੀ ਨਸ਼ਾ ਨਹੀਂ ਬਾਈ ਆਪਾਂ ਨੂੰ, ਆਹ ਚੀਜ਼ਾਂ ਦਾ ਨਸ਼ਾ ਹੈ ਨਾ ਬਾਈ, ਆਹ ਚੀਜ਼ਾਂ ਦਾ ਨਸ਼ਾ ਵੇਖ ਲਓ ਬਾਈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਸ਼ੌਂਕ ਨਸ਼ਾ ਜਾਨਵਰਾਂ ਦਾ ਤੇ ਬਸ ਆ ਜਿੰਮ ਦਾ, ਹੋਰ ਕੋਈ ਸ਼ੌਂਕ ਨਹੀਂ।
ਖਾਣ ਪੀਣ ਦਾ ਹੋ ਗਿਆ ਹਨਾ, ਵਧੀਆ ਚੀਜ਼ਾਂ ਖਾਂਦੇ ਆ ਬਾਈ, ਤੇ ਦੇਸੀ ਮੁਰਗੇ ਖਾਓ ਬਾਈ ਕਹਿੰਦਾ, ਸਰੀਰ ਬਣਾਓ ਹਨਾ।
ਹਾਂਜੀ ਹਾਂਜੀ, ਬਸ ਬਸ। ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਬਹੁਤ ਵਧੀਆ ਲੱਗਿਆ ਬਾਈ। ਅਸੀਂ ਨਾ ਸਾਰੇ ਕਵਰ ਕੀਤੇ ਹਨਾ ਬਾਈ, ਮਾਝਾ ਰਹਿ ਗਿਆ ਜੀ ਸਾਡਾ, ਤੇ ਅੱਜ ਮਾਝੇ 'ਚ ਵੀ ਗੇੜਾ ਵੱਜ ਗਿਆ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ। ਧੰਨਵਾਦ ਵੀਰ ਜੀ, ਧੰਨਵਾਦ ਤੁਹਾਡੇ ਆਉਣ ਤੇ, ਧੰਨਵਾਦ ਤੁਹਾਡਾ।
ਤੇ ਹਾਂ ਜ਼ਰੂਰ ਬਾਈ ਹਨਾ, ਲੋਕਾਂ ਨੂੰ ਪਤਾ ਲੱਗੇ ਹਨਾ ਵੀ ਕਿਹੋ ਜਿਹੀ ਲਾਈਫ ਹੈ ਨਾ ਸਾਰੀ, ਕਿਉਂਕਿ ਉੱਧਰ ਹੁੰਦਾ ਕਈਆਂ ਕਈ ਗਲਤ ਫਹਿਮੀਆਂ ਹੁੰਦੀਆਂ ਕਈਆਂ ਦੇ ਮਨਾਂ 'ਚ, ਉਹ ਵੀ ਨਿਕਲ ਜਾਂਦੀਆਂ ਹਨਾ।
ਹਾਂ, ਹਾਂਜੀ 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 ਹਾਂਜੀ, ਨਹੀਂ ਕਰ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਇੱਧਰ ਖੁੱਡਾ ਬਣਿਆ ਵਾ ਉੱਪਰ, ਤੇ ਆਹ ਵੇਖ ਲਓ ਬਈ, ਆਹ ਫੀਲ ਤਾਂ ਹੁਣ ਕਹਿੰਦੇ ਹੁੰਦੇ ਸਾਰਾ ਹੀ ਮਿਲ ਜਾਂਦਾ ਇੱਥੇ, ਬਾਹਰ ਦਾ ਵੀ ਮਿਲ ਜਾਂਦਾ, ਪੁਲਾਂ ਦਾ ਵੀ ਮਿਲ ਜਾਂਦਾ, ਤੇ ਖੇਤ ਦੇ ਤਾਂ ਨਜ਼ਾਰੇ ਹੈਗੇ ਹੀ ਹੈਗੇ ਹਨਾ,
ਹਾਂਜੀ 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 ਹਾਂਜੀ। ਬਿਲਕੁਲ ਬਿਲਕੁਲ। ਜਿਹੜਾ ਹੁੰਦਾ ਨਾ ਵੇਖ ਕੇ ਇਦਾਂ ਰੂਹ ਖੁਸ਼ ਹੋ ਜਾਂਦੀ ਆ ਵੀ ਪੈਸੇ ਲਾਏ ਆ, ਪੈਸੇ ਦਾ ਮੁੱਲ।
ਰੂਹ ਖੁਸ਼ ਹੋ ਜਾਂਦੀ ਆ। ਅਸੀਂ ਉੱਥੋਂ ਗੱਡੀ ਤੇ ਬੈਠੇ ਵੇਖ ਲਿਆ ਬਾਈ ਯਾਰ, ਤਾਂ ਸੰਦ ਠੱਲੀ ਬੈਠਾ ਹੈਗਾ, ਤੇ ਵਧੀਆ ਲੱਗਿਆ ਬਾਈ।
ਇੱਥੇ ਕਈ ਯਾਰ ਇਦਾਂ ਹੁੰਦਾ ਜੇ, ਉਦੋਂ ਲੰਘਦੇ ਆ ਨਾ ਕਈ ਯਾਰ ਕਿ ਪੁੱਛਣਗੇ ਯਾਰ ਆਹ ਰੰਪ ਨਾ ਦੇਖੋ, ਇਧਰੋਂ ਪੁੱਛਣਗੇ ਯਾਰ ਆਹ ਉੱਤੇ ਸੰਦ ਕਿੱਥੋਂ ਚੜ੍ਹੇ?
ਹੂੰ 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 ਇਹ ਚੜਾਈਆਂ ਕਿਵੇਂ ਸਾਨੂੰ ਵੀ ਲੱਗੇ ਵੀ ਚੜ੍ਹਾਈ ਕਿੱਦਾਂ ਹਨਾ, ਇਹ ਆ ਤਾਂ ਹੀ ਦਿਖਾਇਆ ਬੈਗ ਤੇ ਨਾ।
ਹਾਂਜੀ,
ਤੇ ਠੀਕ ਆ ਦੋਸਤੋ, ਅੱਗੇ ਵੀਡੀਓ ਆਪਾਂ ਹੋਰ ਪਾਵਾਂਗੇ ਤੇ ਬਾਈ ਨੇ ਵਧੀਆ ਜੇ ਫਾਰਮ ਤੁਸੀਂ ਵੀ ਦੇਖਣਾ ਹਨਾ, ਇੱਧਰ ਕਿਤੇ ਆਏ ਤਾਂ ਦੇਖ ਸਕਦੇ ਆ ਨਾ ਬਾਈ ਦਾ, ਤੇ ਮੈਸੇਜ ਕਰ ਦਿਓ, ਆਪਾਂ ਦੱਸ ਦਾਂਗੇ।
ਜ਼ਰੂਰ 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 ਵੀਰ ਜੀ।
ਜਿਹੜੇ ਨੇ ਬੰਦੇ ਨੇ ਸਪੈਸ਼ਲ ਵਿਜ਼ਿਟ ਕਰਨਾ ਉਹਨੂੰ ਨੰਬਰ ਦੇ ਦਾਂਗੇ। ਤੇ ਠੀਕ ਆ ਬਾਈ, ਧੰਨਵਾਦ ਜਗਰੂਪ ਬਾਈ ਬਹੁਤ ਬਹੁਤ।
ਠੀਕ ਹੈ ਵੀਰ ਜੀ, ਓਕੇ ਵੀਰ ਜੀ।